ਬੇਟਾ ਨਾਨਕੇ ਵੀ ਭਲਵਾਨੀ ਤੇ ਦਾਦਕੇ ਵੀ ਭਲਵਾਨੀ। ਤੇ ਦੂਜੇ ਪਾਸੇ ਆ ਕੌਣ ਆ? Mahinder Gaikwad ਮਹਾਰਾਸ਼ਟਰ ਖਾੜਾ ਧੁਲੇਤਾ। ਪਿਤਾ ਜੀ ਮਹਾਰਾਸ਼ਟਰ ਦੇ ਵਿੱਚ ਐਮਐਲਏ ਹੈ। ਇਹ ਪਿਤਾ ਜੀ ਐਮਐਲਏ ਤੇ ਮੁੰਡਾ ਭਲਵਾਨੀ ਦਾ ਐਮਐਲਏ ਹੈ। ਆ ਝੰਡੀ ਤੇ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਹੱਥ ਜੋੜੀ ਹੋ ਗਈ ਹੈ। ਭਾਈ ਦਰਸ਼ਕ ਵੀਰੋ, ਦੋਨਾਂ ਪਹਿਲਵਾਨਾਂ ਲਈ ਵੀ ਤਾੜੀ ਖੁੱਲ ਕੇ ਮਾਰ ਦਿਓ। ਬਹੁਤ ਵੱਡੀ ਕੁਸ਼ਤੀ ਆ ਮੇਰੇ ਵੀਰ, ਘੁੰਮ ਫਿਰ ਕੇ ਹਿੰਦੁਸਤਾਨ ਦਾ ਨੰਬਰ ਇੱਕ ਕੁਸ਼ਤੀ ਮੁਕਾਬਲਾ ਤੇ ਘਾਗੋ ਰੋੜਾਂ ਵਾਲੇ ਦੀ ਧਰਤੀ ਨੂੰ ਭਾਗ ਲੱਗੇ ਆ, ਜਿੱਥੇ ਬੱਲੇ ਬੱਲੇ ਕਰਾਈ ਆ ਪਿਛਲੇ ਸਾਲ ਵੀ। ਕਹਿੰਦੇ ਆ ਕੌਣ ਮੱਲ ਆ? ਕਹਿੰਦੇ Mahinder Gaikwad ਆ, ਲਾਲ ਰੰਗ ਦਾ ਲੰਗੋਟਾ ਆ। ਮੱਲ ਦੋਨੋਂ ਹੀ ਚੋਟੀ ਦੇ ਹੈ ਕਿ ਮੱਲ ਆ ਗਏ ਚੋਟੀ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਭਰ ਜ਼ੋਰ ਜਵਾਨੀ ਦਾ ਲੈ ਜੇ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਥ ਪਿੱਛੇ ਤੇ ਆ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਵਾਹ ਜੀ ਵਾਹ। ਲਓ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਨਾ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਬੋਲ ਦੀ ਪਟੀਰ ਜਦੋਂ ਚੌਥੇ ਪੈਰ ਨੂੰ ਉਹ ਉਦੋਂ ਵੱਲ ਉੱਠ ਲਾਉਂਦੇ ਨੇ ਰਮਾਲੀਆਂ ਕਿ ਸੂਈ ਦੇ ਨੱਕੇ ਚੋਂ ਸੋਨੀ ਪੈਂਦਾ ਕੱਢਣਾ, ਉਂਝ ਕਰਨੀਆਂ ਗੱਲਾਂ ਨੇ ਸਿਖਾਲੀਆਂ ਕਿ ਇੱਕੋ ਦਿਨ ਜਾਂਦਾ ਦੀ ਸਟਾਰ ਬਣਿਆ। ਉਹ ਰੋੜਾ ਰੋੜਾ ਲਾ ਕੇ ਮਹਿਲ ਜਾਂਦੇ ਨੇ ਚਿੜੇ। ਕਹਿੰਦਾ ਇੱਕੋ ਸੀਜ਼ਨ ਦੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੇ ਨੋਟ ਜਾਂਦੇ ਨਹੀਂ ਗਿਣੇ। ਉਹ ਇੱਕੋ ਸੀਜ਼ਨ ਦੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ
ਨੋਟ ਜਾਂਦੇ ਨਹੀਂ ਗਿਣੇ।
ਵਾਕਿਆ ਪਹਿਲੀ ਜੋੜ ਦੇ ਮੱਲ ਹੈ। ਓਹ ਬੱਲੇ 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 ਬੱਲੇ, ਨਹੀਂ ਉਹ ਰੀਸ ਹੈ। ਕਹਿੰਦਾ ਫੜਨੇ ਬੜੇ ਔਖੇ ਨੇ, ਉੱਡਣੇ ਸੱਪ ਸਾਹੇ ਦਾ ਲੱਕ ਤੇ ਸ਼ੇਰ ਦਾ ਨੱਕ ਕਬੂਤਰ ਚੀਨੇ। ਕਹਿੰਦਾ ਫੜਨੇ ਬੜੇ ਔਖੇ ਨੇ, ਉਹ ਉੱਡਦੇ ਸੱਪ ਸਾਹੇ ਦਾ ਲੱਕ, ਸ਼ੇਰ ਦਾ ਨੱਕ ਕਬੂਤਰ ਚੀਨੇ।
ਕਬੂਤਰ ਚੀਨੇ ਫੜਨੇ ਬੜੇ ਔਖੇ ਨੇ। ਐਨ ਸਿਰੇ ਦੀ ਟੱਕਰ ਹੈ, ਕਹਿੰਦੇ ਇੱਕ ਪਾਸੇ ਪੰਜਾਬ ਦਾ ਬੱਬਰ ਸ਼ੇਰ, ਦੂਸਰੇ ਪਾਸੇ ਮਹਾਰਾਸ਼ਟਰ ਦਾ ਮਹਾਰਾਸ਼ਟਰ ਕੇਸਰੀ ਬੱਬਰ ਸ਼ੇਰ, ਜਿਹੜਾ ਸੋਨੇ ਦੀਆਂ ਗੁਰਜਾਂ ਜਿੱਤਦਾ ਹੈ ਪੰਜਾਬ ਦੇ ਵਿੱਚ। ਕਹਿੰਦੇ ਦੇਸੀ ਦੇ ਵਿੱਚ ਸਰਾਜਨ ਨੇ ਬੱਲੇ ਬੱਲੇ ਕਰਾਈ ਹੈ। ਪਹਿਲਵਾਨ ਵੀ ਸਾਈਡ ਤੇ ਹੋ ਜਿਓ। ਐਨ ਸਿਰੇ ਦੀ ਟੱਕਰ, ਬੱਲਾ ਮੈਲੀ ਵਾਲਾ ਸ਼ਹਿਰ ਪੁੱਜਿਆ ਹੋਇਆ ਕਿ ਕੁਸ਼ਤੀ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਬੰਦਾ ਝੱਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੇ ਕੌਮਾਂ ਪਿੱਛੇ ਲੜ ਜਾਂਦੇ ਨੇ। ਮੀਣੀਆਂ ਦਾ ਦੀਪਕਾ ਟੱਕਰਾਂ ਹੀ ਹੁੰਦੀਆਂ, ਸਿੰਘ ਕੁੰਡੀਆਂ ਦੇ ਘੱਗਰ ਉਡਾ ਵਾਲੀ ਵਿੱਚ ਅੜ ਜਾਂਦੇ ਨੇ, ਸਿੰਘ ਕੁੰਡੀਆਂ ਦੇ ਘੱਗਰ ਵਾਲੀ ਵਿੱਚ ਅੜ ਜਾਂਦੇ ਨੇ।
ਵਾਹ ਜੀ ਵਾਹ, ਵਾਕਿਆ ਸਿੰਘ ਮੱਲੋ ਮੱਲੀ ਕੁੰਡੀਆਂ ਦੇ
ਆੜ ਜਾਂਦੇ ਨੇ। ਅੱਜ ਵਾਕਈ ਕੁੰਡੀਆਂ ਦੇ ਸਿੰਘ ਫਸਣ ਵਾਲਾ ਮੁਕਾਬਲਾ। ਇੱਕ ਪਾਸੇ ਮਾਝੇ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਆ ਕੌਣ ਆ? ਇਹ ਪ੍ਰਵੀਨ ਕੋਹਲੀ ਆ, ਕਾਲੇ ਰੰਗ ਦਾ ਲੰਗੋਟਾ, ਤੇ ਦੂਜੇ ਪਾਸੇ ਇਹ Mahinder Gaikwad ਆ, ਮਹਾਰਾਸ਼ਟਰ ਖਾੜਾ ਧੁਲੇਤੇ ਵਾਲਾ ਆ। ਮੱਲ ਦੋਨੋਂ ਹੀ ਚੋਟੀ ਦੇ ਆ। ਕਿਹੜਾ ਮੱਲ ਦਾ ਮਾਰ ਕੇ ਅੱਜ kushti ਦਾ ਆਰ ਪਾਰ ਦਾ ਫੈਸਲਾ ਕਰਦਾ ਕਿ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਦੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ।
ਵਾਹ ਜੀ ਵਾਹ, ਨਹੀਂ ਉਹ ਰਿਸ਼ਾ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ, ਬਾਕੀ ਸਿਰੇ ਦਾ ਯੁੱਧ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਉਹ ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਬਈ, ਉਹ ਪੈਸੇ ਧੇਲੇ ਸਭ ਲੁੱਟ ਸਕਦਾ ਹੈ, ਨਾ ਮਿਹਨਤਾਂ ਨੂੰ ਪਾਵੇ ਕਦੇ ਚੋਰ ਬਈ। ਇਹ ਚੂੜੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ ਆ, ਮਾਰਾ ਗੁਰੂ ਦੀਆਂ ਮੇਰੇ ਪਾਰੇ ਲਾਉਂਦੀਆਂ।
ਤਾੜੀ ਮਾਰ ਦੇ ਇੱਕ ਵਾਰੀ ਜੇ ਤੁਸੀਂ ਚਾਹੁੰਦੇ ਹੋ ਵੀ ਜਿੱਤਾਂ ਹਾਰਾਂ ਦੇ ਵਿੱਚ ਫੈਸਲੇ ਹੋਣ। ਐ ਸਿਰੇ ਦੀ ਟੱਕਰ ਹੈ ਕਿ ਦੋ ਨੰਬਰ ਦੇ ਪੈਸੇ ਨਾਲ ਸਕੂਨ ਨਾ ਆਵੇ, ਬਿਨ ਮਤਲਬ ਤੋਂ ਮਤਲਬੀ ਬੰਦੇ ਦਾ ਫੋਨ ਨਾ ਆਵੇ। ਮੈਂ ਮੱਛੀ ਮਰਦੀ ਵੇਖਦਾ ਸੱਪਾਂ ਵਿੱਚ ਕਿੱਥੇ ਜ਼ਹਿਰ ਰਿਹਾ, ਬੰਦਾ ਮਰਦਾ ਬੰਦੇ ਦੇ ਡੰਗਿਆ ਤੋਂ। ਲੱਖਾ ਸਾਡਾ ਵੀ ਰੋਡ ਮਜਾਰੇ ਵਾਲਾ, ਵੱਡੀਆਂ ਸੇਵਾਵਾਂ ਦਿਲਾਵਰ ਸਿੰਘ ਸੈਕਟਰੀ ਸਾਹਿਬ ਵੱਲੋਂ ਵੱਡੀਆਂ ਰੈਫਰਸ਼ਿਪ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਸਿਰੇ ਦੀ kushti ਭਲਵਾਨ ਜੀ ਕਰ ਲਈ kushti ਸ਼ੁਰੂ।
ਹਾਂ, ਕਰੋ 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 ਸ਼ੁਰੂ, kushti ਕਰੋ ਜੀ। ਵਾਹ ਜੀ ਵਾਹ,
ਕਰੋ ਕਰੋ kushti ਸ਼ੁਰੂ ਮੇਰੇ ਵੀਰ, kushti ਖੜ ਕੇ ਬਸ। ਆ ਸਿਰੇ ਦਾ ਮੁਕਾਬਲਾ ਪ੍ਰਵੀਨ ਕੋਹਲੀ ਤੇ ਨਾਲ ਕਹਿੰਦੇ ਇਸ ਸਮੇਂ ਆ Mahinder Gaikwad ਹੈ, ਆ ਚੋਟੀ ਦਾ ਪਹਿਲਵਾਨ ਹੈ।
ਵਾਹ ਜੀ ਵਾਹ।
ਬਹਿ ਜਾਓ, ਬਹਿ ਜਾਓ ਮੇਰੇ ਵੀਰ ਸਾਰੇ, ਬਹਿ ਜਾਓ ਸਾਰੇ। kushti ਲੜਨ ਦੇ ਪਹਿਲਵਾਨਾਂ ਨੂੰ ਸੈਂਟਰ ਤੇ ਲਾ ਚਲੋ, ਬਸ ਸੈਂਟਰ ਤੇ ਲਾ ਦੇ। ਲਖਵਿੰਦਰ ਲੱਖਾ ਜੀ ਸੈਂਟਰ ਤੇ। ਸੁੱਖਾ ਸਹੋਤਾ ਜਿਨ੍ਹਾਂ ਵੀਰਾਂ ਵੱਲੋਂ, ਆਸਟ੍ਰੇਲੀਆ ਵਾਲਾ ਵੱਲੋਂ ਅੱਜ ਅੰਡੋ ਗੱਡੀ ਦਿੱਤੀ ਗਈ ਹੈ। ਕੌਣ ਹੈ ਆ? ਪਦਾਰਥ ਪਹਿਲਵਾਨ ਦਾ ਭਤੀਜਾ ਤੇ ਨਾਲ ਕਹਿੰਦੇ Mahinder Gaikwad ਹੈ। kushti ਲੜਨੀ ਆ ਮੇਰੇ ਵੀਰ, ਜਿਸ ਦਾਅ 'ਚ ਅਗਰ ਕੋਈ ਪਹਿਲਵਾਨ ਬਾਹਰ ਜਾਂਦਾ ਤੇ ਦਾਅ ਜਿਹੜਾ ਉਹੀ ਦਿੱਤਾ ਜਾਣਾ ਹੈ, ਕਮੇਟੀ ਵੱਲੋਂ ਫੈਸਲਾ ਹੈ ਬਸ। ਇਹ ਸਾਰੇ ਨੋਟ ਕਰ ਲਿਓ, ਕਿਉਂਕਿ ਅਗਰ ਮੱਲ ਬਾਹਰ ਚਲਾ ਜਾਂਦਾ ਹੈ। ਕਰਾਓ ਕਰਾਓ ਮੇਰੇ ਵੀਰ, kushti ਸ਼ੁਰੂ ਕਰਾਓ। ਦੋਨਾਂ ਪਹਿਲਵਾਨ ਲੱਗੋ, kushti ਲੜੋ ਬਸ। ਕੋਈ ਗੱਲ ਨਹੀਂ ਪ੍ਰਵੀਨ ਜੀ, ਫੇਰ ਫੜੋ, ਕੋਈ ਗੱਲ ਨਹੀਂ, ਇਹ ਖੁੱਲਾ ਸਮਾਂ ਦਾਦੇ ਦੀ ਰਹਿਮਤ ਹੈ।
ਹਾਂ,
ਭਾਈ ਦਰਸ਼ਕ ਵੀਰੋ, ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ ਇੱਕ ਵਾਰੀ ਖੋਲਿਆ।
ਕਰੋ ਸ਼ੁਰੂ ਪ੍ਰਵੀਨ ਪਹਿਲਵਾਨ ਜੀ, ਬਹੁਤ ਵਧੀਆ kushti ਹੈ, ਦੋਨੇ ਬਹੁਤ ਵਧੀਆ ਮੱਲ ਨੇ।
ਹਾਂ, ਤਾੜੀਆਂ ਇੱਥੇ ਤਾਂ। ਹਾਂ ਮੇਰੇ ਵੀਰ ਲੱਗੋ, ਪਹਿਲਵਾਨਾਂ ਬੇਨਤੀ ਕਿ kushti ਜਿਹੜੀ ਆ ਵੱਡੀ ਹੈ। ਆ ਲੱਗੋ ਲੱਗੋ ਮਹਿੰਦਰ ਜੀ, ਲੱਗਣਾ ਪੈਣਾ।
ਉਹ ਗੱਬੇ ਨੂੰ।
ਜ਼ੋਰਦਾਰ ਸੈਂਟਰ 'ਚ ਬਿਠਾ ਕੇ ਦਿੱਤਾ ਜਾਏਗਾ। ਚੱਲ ਬਈ ਪ੍ਰਵੀਨ, ਤਾੜੀਆਂ ਮਾਰ ਦਿਓ ਦੋਨਾਂ ਪਹਿਲਵਾਨਾਂ ਲਈ। kushti ਸ਼ੁਰੂ ਆ, ਦੋਨਾਂ ਮੱਲ ਚੋਟੀ ਦੇ ਆ। ਬਾਈ ਕੋਲੇ ਪਹਿਲਵਾਨੋ, ਫੜੋ ਫੜੋ ਮੇਰੇ ਵੀਰ, ਲੱਗੋ ਲੱਗੋ ਲੱਗੋ।
ਹਾਂ, ਕਰੋ ਸ਼ੁਰੂ kushti ਜੀ। ਉਧਰ ਸਾਡੇ ਜਿਹਦੇ ਵੀ ਯੁਵਾ ਸਾਥੀ, ਸਾਡੇ ਭਰਾ ਘਾਗਰੋਂ ਵਾਲੇ ਭਾਈ, ਲਾਈਟਾਂ ਵਾਲੇ ਨੂੰ ਬੇਨਤੀ ਹੈ ਵੀ ਲਾਈਟਾਂ ਜਿਹੜੀਆਂ ਔਨ ਕਰ ਦਿਓ, ਲਾਈਟਸ ਵਾਲੇ ਭਰਾ ਨੂੰ ਬੇਨਤੀ ਹੈ।
ਬਸ ਲੱਗਦੇ ਲੱਗਦੇ ਪ੍ਰਵੀਨ ਜੀ, ਕੋਈ ਨਹੀਂ, ਦਾਦੇ ਦੀ ਗੱਲ ਆਪਾਂ ਲੰਗੋਟਾ
ਸ਼ਾਬਾਸ਼ ਸ਼ਾਬਾਸ਼।
ਹਾਂ, ਜੇ ਦੁਬਾਰਾ ਉਹ ਲੰਗੋਟਾ ਫੜ ਕੇ ਮੱਲ ਬਾਹਰ ਨਿਕਲਿਆ ਤਾਂ ਫਿਰ ਲੰਗੋਟਾ ਫੜਾਵਾਂਗੇ, ਕੋਈ ਗੱਲ ਨਹੀਂ।
ਵਾਹ ਵੀ ਵਾਹ, ਨਹੀਂ ਹੋ ਰੀਸ਼ਾ। ਜ਼ਿਆਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨੇ, ਉਹ ਸੁੱਖੀ ਲੋਕੋ ਬਾਜ਼ੀਆਂ 'ਚ ਨੱਕੇ ਛੱਡੇ ਜਾਂਦੇ ਨੇ। ਕਹਿੰਦਾ ਵੱਡੇ ਵੱਡੇ ਮੱਲ ਉਹ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਬੰਦੇ ਢਾਉਣੇ ਲੋਕੋ ਵਾਲਿਆ, ਕਿ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ। ਓਏ
ਬਸ ਹੋ ਗਏ, ਪਿੱਛੇ ਹੋ ਜਾਓ ਮੇਰੇ ਵੀਰ, ਪਿੱਛੇ ਹੋ ਜਾਓ।
ਪਿੱਛੇ ਪਿੱਛੇ ਪਿੱਛੇ।
ਬਹੁਤ ਵੱਡੀ kushti ਆ।
ਮਾਰੋ।
ਇਹ ਕੌਣ ਆ?
ਉਹ ਤਾੜੀਆਂ ਤਾੜੀਆਂ ਲਾ ਦੋ।